ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਮੱਝਾਂ ਸੇਲ ਲਈ ਲੈ ਕੇ ਆਏ ਆਂਗੇ ਬਾਈ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰੇ ਆਪਣੀਆਂ ਮੰਨ ਕੇ ਚੱਲੋ ਵੀ ਜਿਹੜੀਆਂ ਮੱਝਾਂ ਨੇ ਸੇਲ ਕਰ ਰਿਹਾ। ਜਿਹੜੀਆਂ ਦੋ ਤਾਂ ਹੈਗੀਆਂ ਨੇ ਬਾਈ ਤੋਕੜ ਗੱਬਣ ਚੈੱਕ ਪਾਸ ਨੇ ਤੇ ਦੋ ਗੱਬਣਾਂ ਨੇ। ਇੱਕ ਤਾਂ ਥੋੜੇ ਦਿਨਾਂ ਦੀ ਕੱਚੀ ਆ, ਇੱਕ ਥੋੜਾ ਜਿਹਾ ਮਤਲਬ ਕਿ ਵੱਧ ਟਾਈਮ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ ਬਾਈ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਤੇ ਨਾਮ ਤੇ ਆਪਣਾ ਐਡਰੈਸ ਬੋਲੋ ਜੀ।
ਨਾਮ ਮੇਰਾ ਰਣਜੋਤ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ ਬਾਈ।
ਤਹਿਸੀਲ ਕਿਹੜੀ ਪੈ ਜਾਂਦੀ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਬਾਈ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਆਪਣੇ?
ਨੇੜੇ ਪਿੰਡ ਇੱਧਰ ਰੌਂਤਾ, ਸਮਾਧ, ਬਾਰੇ ਵਾਲਾ, ਘੋਲਗਾ।
ਠੀਕ ਹੈ, ਇਹ ਆਪਣੇ ਪਿੰਡ ਨੇੜੇ ਰਹਿ ਜਾਂਦੇ ਆ।
ਹਾਂਜੀ ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ।
76578 36051।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਹ ਤੋਂ ਸ਼ੁਰੂ ਕਰ ਦਈਏ ਮੱਝ ਤੋਂ।
ਹਾਂਜੀ ਬਾਈ।
ਬਾਈ ਕੀ ਡਿਟੇਲ ਆ ਇਹਦੀ?
ਇਹ ਬਾਈ 6.5 ਮਹੀਨੇ 6.75 ਦੀ ਗੱਭਣ ਹੈ ਇਹ, ਤੇ 6 ਕਿਲੋ ਦੁੱਧ ਹੈ ਇਹਦੇ ਥੱਲੇ।
ਠੀਕ ਆ। ਕਿਹੜਾ ਸੂਆ ਸੂਈ ਵੀ ਆ ਬਾਈ ਇਹ ਪਹਿਲਾਂ?
ਇਹ ਦੂਜੇ ਸੂਏ ਸੂਈ ਵੀ ਹੈ ਬਾਈ।
ਠੀਕ ਆ, ਹੁਣ ਮਤਲਬ ਕਿ ਤੀਜੇ ਵਾਸਤੇ ਗੱਭਣ।
ਤੀਜੇ ਵਾਸਤੇ ਹਾਂਜੀ ਬਾਈ ਗੱਭਣ ਹੈ ਇਹ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਹੁਣ?
ਹੁਣ 6 ਕਿਲੋ ਦੁੱਧ ਹੈਗਾ ਬਾਈ।
6 ਕਿਲੋ।
ਹਾਂਜੀ, ਠੰਡੀ ਸੀਲ ਆ ਬਾਈ ਜੀ।
ਉਹ ਠੰਡੀ ਸੀਲ ਆ ਬਾਈ? ਠੀਕ ਆ ਬਾਈ। ਚਵਾਈ ਚਵੂਈ ਕਿਵੇਂ ਲੱਗੀ ਆ?
ਚਵਾਈ ਵਧੀਆ ਬਾਈ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ।
ਹਾਂਜੀ,
ਬਾਕੀ ਥਣ ਬਾਈ ਚੈੱਕ ਕਰੋ, ਥਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਐ ਮੰਨ ਲਓ ਪੂਰੀ ਵਿੱਥੀ ਤੇ ਲੱਗੇ ਹੋਏ ਆ, ਬਹੁਤ ਚੰਗਾ ਥਣ ਲੱਗਿਆ ਵਾ। ਬਾਕੀ ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਆ, ਸਾਊ ਸੀਲ ਬਾਈ ਕਹਿੰਦਾ ਫੁੱਲ ਆ। ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਕੱਦ ਬਾਈ ਬਹੁਤ ਆ ਹਨਾ?
ਕੱਦ ਬਹੁਤ ਵੱਡਾ ਬਾਈ। ਹਾਂਜੀ
ਕੱਦ ਬਾਈ ਬਹੁਤ ਆ। ਬਾਕੀ ਸਿੰਗਾਂ ਦੀ ਕੁਆਲਿਟੀ ਵੀ ਚੰਗੀ ਆ, ਨਾਲੋਂ ਹੀ ਮੋੜੇ ਹੋਏ, ਕੋਈ ਐ ਨਾ ਮੰਨੋ ਵੀ ਖੁੱਲਾ ਸਿੰਗਾ ਕਿ ਨਹੀਂ ਬਾਈ।
ਹਾਂਜੀ।
ਤੇ ਬਾਈ ਸੀਮਨ ਵਗੈਰਾ ਤਾਂ ਨਹੀਂ ਪਤਾ ਜਿਹੜਾ ਲੱਗਿਆ ਵਾ ਤੇ?
ਨਹੀਂ ਬਾਈ, ਸੀਮਨ ਦਾ ਨਹੀਂ ਪਤਾ, ਇਹ ਆਪਣੇ ਪਿੰਡ ਸਾਹਣ ਉਹ ਤੋਂ ਹੀ ਕ੍ਰਾਸ ਹੋਈ ਵੀ ਹੈ।
ਠੀਕ ਆ ਬਾਈ।
ਹਾਂਜੀ,
ਤੇ ਕਿੰਨਾ ਕੁ ਬਾਈ ਤਾਜੀ ਦਾ ਰਿਕਾਰਡ ਰਿਹਾ ਇਹਦਾ?
ਤਾਜੀ ਦਾ ਬਾਈ ਇਹ 14 ਕਿਲੋ ਦੁੱਧ ਸੀਗਾ।
ਠੀਕ ਆ। ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰੋ ਬਾਈ, ਚੌੜੀ ਚੈੱਕ ਕਰੋ, ਢਾਂਚਾ ਢੂੰਚਾ ਨਾ ਜੇ ਗੱਲ ਕਰੀਏ ਕਰਮ ਵਾਲੀ ਦਾ ਫੁੱਲ ਚੰਗਾ ਗਾ, ਪਲੀ ਵੀ ਬਹੁਤ ਆ, ਚਾਰੂ ਚੂਰੂ ਫੁੱਲ ਆ ਬਾਈ।
ਹਾਂਜੀ ਬਾਈ।
ਤੇ ਬਾਈ ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਬਾਈ 75,000 ਰੁਪਏ।
ਹੋ ਜੂ ਮਾਨਤਾਨ ਥੋੜਾ ਘਣਾ?
ਮਾਨਤਨ ਹੋ ਜੂਗਾ ਬਾਈ।
75,000 ਰੁਪਿਆ ਬਾਈ ਕਹਿੰਦੇ ਮੁੱਲ ਆ ਬਾਈ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਬਾਕੀ ਵੀਰੇ ਬਣਦੀ ਕਿਵੇਂ ਆ ਸ਼ਾਮ ਤੱਕ?
ਸ਼ਾਮ ਤਾਂ ਵਧੀਆ ਬਣਦੀ ਬਾਈ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਬਹੁਤ ਵਧੀਆ ਬਣ ਜਾਂਦੀ ਆ।
ਹਾਂਜੀ,
ਬਾਕੀ ਚਵਾਈ ਵੀ ਬਾਈ ਕਹਿੰਦੇ ਇੱਕ ਨੰਬਰ ਆ, ਬਾਕੀ ਥਣ ਵੀ ਬਹੁਤ ਚੰਗਾ ਲੱਗਾ ਵਾ, ਪਲੀ ਵੀ ਆ ਬਾਈ, ਕੋਈ ਛੋਟੀ ਨਾ ਸਮਝੋ। ਕਿੰਨਾ ਕੱਦ ਹੋਊ ਬਾਈ ਐਸਟੀਮੇਟ ਦਾ?
ਕੱਦ ਵੇਖ ਲਓ, ਸਾਰੀਆਂ ਮੱਝਾਂ ਨਾਲੋਂ ਉੱਚੀ ਆ ਇਹ।
ਉੱਚੀ ਆ। ਤੇਰਾ ਕਿੰਨਾ ਕੱਦ ਹੈਗਾ?
ਹਾਂਜੀ, ਮੇਰਾ 5 ਤੋਂ ਉੱਤੇ, 5.5 ਮੇਰਾ।
5.5 ਆ, ਮੈਂ ਕਹਿਣਾ ਤੇਰੇ ਬਰੋਬਰ ਆ ਗਈ ਜਮਾ ਹਨਾ।
ਹਾਂਜੀ ਹਾਂ ਹਾਂ।
ਅੱਗੇ ਬਾਈ 2 ਨੰਬਰ ਤੇ।
ਇਹ ਬਾਈ ਝੋਟੀ ਨੇ ਪਹਿਲੇ ਸੂਏ ਸੂਣਾ ਹਜੇ, 10-12 ਦਿਨ ਦੀ ਕੱਚੀ ਆ।
ਪਲੂਣ 10-12 ਦਿਨ ਦੀ ਕੱਚੀ ਆ, ਪਲੂਣ ਸੂਣਾਗਾ।
ਹਾਂ ਹਾਂਜੀ ਬਾਈ।
ਠੀਕ ਆ। ਮਦਰ ਦਾ ਰਿਕਾਰਡ ਪਤਾ ਵੀਰੇ ਕੀ ਸੀ ਇਹਦੀ ਤਾਂ ਪਹਿਲਾਂ?
ਇਹ ਮਦਰ ਦਾ ਸੀਗਾ ਬਾਈ 15-16 ਕਿਲੋ ਦੁੱਧ, ਆਪਣੇ ਘਰ ਦੀ ਹੈ ਇਹ।
ਠੀਕ ਆ, ਠੀਕ ਆ।
ਹਾਂਜੀ।
ਤੇ ਕੀ ਉਮੀਦ ਕਰਦੇ ਹੋ ਬਾਈ ਇਹ ਤੋਂ ਕਿੰਨੀ ਕਾ?
ਇਹ ਬਾਈ ਪਹਿਲੇ ਸੂਏ ਦੇ ਦੂਗੀ 12-13 ਕਿਲੋ ਲੀਟਰ ਦੇ ਦੂ ਦੁੱਧ।
ਠੀਕ ਆ।
ਹਾਂਜੀ ਬਾਈ।
ਊਂ ਠੰਡੀ ਸੀਲ ਆ ਬਾਈ?
ਠੰਡੀ ਸੀਲ ਆ ਬਾਈ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਬਾਕੀ ਸਿੰਗ ਬਹੁਤ ਸੋਹਣਾ ਹਨਾ, ਨਾਲ ਵੀ ਮੋੜਿਆ ਬਾਈ।
ਹਾਂਜੀ ਹਾਂਜੀ ਬਾਈ।
ਮੱਥਾ ਮੱਥਾ ਚੈੱਕ ਕਰੋ, ਫੁੱਲ ਚੌੜੇ ਮੱਥੇ ਦੀ ਆ, ਚੰਗੀ ਆ। ਬਾਕੀ ਸਮੇਂ ਵੀ ਫੁੱਲ ਆ ਗਈ, ਬਾਈ ਦੇ ਘਰ ਦੀਆਂ ਹੀ ਆ ਹਨਾ ਬਾਈ ਆਪਣੇ ਸਾਰੀਆਂ।
ਹਾਂਜੀ ਬਾਈ, ਕਰਦੇ ਆ ਆਪਣੇ ਪਾਸ।
ਆ ਕਰਿਓ ਬਾਈ ਮਾੜਾ ਇੱਧਰ ਨਾਲ ਆਪਾਂ ਦਿਖਾ ਦਈਏ ਝੋਲੀ। ਥਣ ਬਾਈ ਬਹੁਤ ਚੰਗਾ ਲੱਗਾ ਯਾਰ, ਜਿਵੇਂ ਪਲੂਣ ਸੂੰਦੀ ਆ ਹਨਾ।
ਹਾਂਜੀ ਬਾਈ।
ਥਣ ਬਾਈ ਬਹੁਤ ਚੰਗਾ ਲੱਗਾ।
ਹਜੇ ਕੱਚੀ ਆ, 10-12 ਦਿਨ ਲੈ ਜੂਗੀ।
10-12 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਜਦੋਂ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ। ਬਾਕੀ ਥਣ ਚੈੱਕ ਕਰੋ ਕੱਲਾ ਕੱਲਾ, ਜੇ ਆਪਾਂ ਗੱਲ ਕਰੀਏ ਨਾ, ਥਣ ਪਿਆ ਵਿੱਥੀ ਤੇ ਪੂਰੀ ਤੇ। ਖੋਲ ਦੇ ਬਾਈ ਇਹਨੂੰ ਵੀ, ਤੋਲ ਦੇ। ਜੇ ਬਾਈ ਕੱਦ ਦੀ ਗੱਲ ਕਰੀਏ ਤਾਂ ਬਾਈ ਚਾਰੇ ਫੁੱਲ ਵੱਡੀਆਂ ਨੇ, ਕੋਈ ਛੋਟੀ ਨਾ ਸਮਝੇ ਵੀਰ। ਬਾਕੀ ਬਾਈ ਕਹਿੰਦਾ ਵੀ ਮਦਰ ਦਾ ਰਿਕਾਰਡ ਵੀ ਇਹਦੀ ਤਾਂ ਚੰਗਾ ਸੀਗਾ। ਸ਼ਾਈਨਿੰਗ ਚਮਕ ਬਾਈ ਚੈੱਕ ਕਰੋ, ਫੁੱਲ ਆ ਗਈਆਂ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮਤਲਬ 90,000 ਰੁਪਏ ਬਾਈ।
90,000 ਕਰ ਦਿਆਂਗੇ ਥੋੜਾ ਮਾਨ, ਥੋੜਾ ਘਣਾ ਮਾਨ ਤਾਨ।
ਹਾਂਜੀ ਬਾਈ। ਮਾਨਤਾਨ, ਹਾਂਜੀ ਬਾਈ, ਮਾਨਤਾਨ ਹੋ ਜਾਊਗਾ।
ਠੀਕ ਆ, ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ ਬਾਈ ਆਏਗਾ ਇਹਦਾ। ਤੇ ਐ ਲਾ ਲਓ ਵੀ ਚੌੜੀ ਇੰਨੀ ਕੁ ਬਾਈ, ਮੰਜਾ ਡਹਿੰਦਾ ਜਿਹਨੂੰ ਆਪਾਂ ਕਹਿ ਦਈਏ ਉੱਪਰ। ਬਾਕੀ ਥਣ ਵੀ ਬੜਾ ਚੰਗਾ ਲੱਗਿਆ ਵਾ। ਇਹ ਤਾਂ ਕੱਚੀ ਕੱਚੀ ਪਈ ਆ ਬਾਈ, ਜਦੋਂ ਨੂੰ ਕਰਮਾਂ ਨੇ ਲੇਵਾ ਤਿਆਰ ਕਰਨਾ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਗਾ ਨਾ ਬਾਈ।
ਹਾਂਜੀ। ਹੂੰ।
ਤੇ ਅੱਗੇ ਬਾਈ 3 ਨੰਬਰ।
ਉਹ ਬਾਈ 6.75 ਮਹੀਨਿਆਂ ਦੀ ਗੱਭਣ ਆ, 6 ਕਿਲੋ ਦੁੱਧ ਆ ਉਹਦੇ ਥੱਲੇ।
ਠੀਕ ਆ, 6 ਕਿਲੋ ਹੈਗਾ।
ਹਾਂਜੀ ਹਾਂਜੀ ਬਾਈ, 6 ਕਿਲੋ।
ਠੀਕ ਹੈ। ਤੇ ਜੇ ਕੋਈ ਬਾਈ ਵੀਰ ਦੋ ਟਾਈਮ ਚਵਾਈ ਕਰਨੀ ਚਾਹੁੰਦਾ ਤੇ ਸਾਊ ਸੀਲ ਫੁੱਲ ਆ?
ਕਰ ਲੈ, ਕੋਈ ਚੱਕਰ ਨਹੀਂ, ਚਾਰ ਕਰ ਲੈ ਆਪਣੇ ਵੱਲੋਂ। ਸਾਊ ਸੀਲ ਫੁੱਲ ਬਾਈ, ਪਹਾੜੇ ਤੇ ਮਿਲਦੀ ਹੈ।
ਠੀਕ ਆ, ਪਹਾੜੇ ਤੇ ਮਿਲਦੀ ਹੈਗੀ।
ਹਾਂਜੀ ਬਾਈ।
ਠੀਕ ਆ ਵੀਰੇ। ਤੇ ਊਂ ਚਵਾਈ ਚਵੂਈ ਕਿਵੇਂ ਲੱਗੀ ਹੈ?
ਚਵਾਈ ਵਧੀਆ ਬਾਈ।
ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਵੀ ਆ।
ਹੂੰ।
ਤੇ ਬਾਕੀ ਸਿੰਗ ਥੋੜਾ ਜਿਹਾ ਖੁੱਲਾ ਹਨਾ।
ਸਿੰਗ ਖੁੱਲਾ, ਹਾਂਜੀ।
ਸਿੰਗ ਖੁੱਲਾ ਗਾ। ਤੇ ਸੀਮਣੇ ਦੇ ਵੀ ਨਹੀਂ ਕੁਛ ਪਤਾ ਵੀਰੇ ਕਿਹੜਾ ਲੱਗਿਆ ਵਾ?
ਨਹੀਂ, ਇਹਦੇ ਵਿੱਚ ਮੈਨੂੰ ਪਤਾ।
ਠੀਕ ਆ ਬਾਈ। ਫੇਸ ਬਾਈ ਇਹਦਾ ਵੀ ਬਹੁਤ ਪਿਆਰਾ, ਬਾਕੀ ਸਿੰਗ ਥੋੜਾ ਜਿਹਾ ਖੁੱਲਾ ਗਾ। ਬਾਕੀ ਬਾਈ ਕਹਿੰਦਾ ਵੀ ਮਤਲਬ ਕਿ ਠੰਡੀ ਸੀਲ ਫੁੱਲ ਆ, ਚਾਰੂ ਚੂਰੂ ਵਧੀਆ ਬਾਈ।
ਚਾਰੂ ਵਧੀਆ ਬਾਈ। ਹਾਂ
ਠੀਕ ਆ। ਵੱਡੀ ਬੁੱਢੀ ਬਹੁਤ ਆ ਹਨਾ, ਇਹ ਵੀ ਉਹਦੇ ਬਰੋਬਰ ਦੀ ਵੀ ਆ ਗਈ।
ਹਾਂਜੀ ਬਾਈ, ਵੱਡੀ ਹੈ ਮੱਝ। ਹਾਂ,
ਕੱਦ ਬਾਈ ਬਹੁਤ ਆ। ਬਾਕੀ ਪਿੱਠ ਪੁੱਠੇ ਦੀ ਚੜਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਚੌੜੀ ਚੂੜੀ ਫੁੱਲ ਆ ਗਈ। ਬਾਕੀ ਆਪਾਂ ਥਣ ਚੈੱਕ ਕਰਾਉਣੇ ਨੇੜੇ ਤੋਂ, ਥਣ ਬਹੁਤ ਚੰਗਾ ਲੱਗਿਆ ਵਾ। ਲੈ ਚਾਰੇ ਥਣ ਆ ਬਾਈ ਪੂਰੀ ਵਿੱਥੀ ਤੇ ਲੱਗਿਆ ਵਾ। ਬਾਕੀ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ। ਪਿੱਛੇ ਤੋਂ ਵੀ ਆਪਾਂ ਚੈੱਕ ਕਰਵਾ ਲੈਂਦੇ। ਗਾੜੀ ਦੀ ਜੇ ਗੱਲ ਕਰੀਏ, ਪਛਾੜੀ ਫੁੱਲ ਚੰਗੀ ਹੈਗੀ। ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਤੇ ਕੀ ਰਿਕਾਰਡ ਰਿਹਾ ਬਾਈ ਇਹਦਾ ਤਾਜੀ ਦਾ?
ਇਹ ਸੱਜਰ ਤੇ ਬਾਈ 16 ਕਿਲੋ ਦਾ ਸੀਗਾ।
ਠੀਕ ਆ,
ਹਾਂ ਹਾਂ, ਇਹ ਵੀ ਬਾਈ ਇਹ 6 ਕਿਲੋ ਦੇ ਜਾਂਦੀ ਆ, 7 ਮਹੀਨੇ ਨੇੜੇ ਗੱਭਣ ਹੈ ਇਹ।
ਠੀਕ ਆ।
ਹਾਂਜੀ ਬਾਈ।
ਬਾਕੀ ਵੱਡੀ ਵੱਡੀ ਬਹੁਤ ਆ ਬਾਈ, ਲੰਮੀ ਲੰਮੀ ਹਨਾ।
ਵੱਡੀ ਬਹੁਤ ਆ, ਹਾਂਜੀ ਬਾਈ। ਹਾਂ,
ਪਲੀ ਵੀ ਦੇਖੋ ਬਾਈ ਲੰਮੀ ਲੰਮੀ ਨਾ ਫੁੱਲ ਆ, ਚੌੜੇ ਢਾਂਚੇ ਦੀ ਆ ਜਿਹਨੂੰ ਆਪਾਂ ਕਹਿ ਦਈਏ। ਇਹ ਨਹੀਂ ਹੈਗਾ ਵੀ ਛੋਟੀ ਜਿਹੀ ਜਾਂ ਲਿੱਸੀ ਲਾਮੀ ਆ, ਵਧੀਆ ਖੁਰਾਕ ਤੇ ਬਾਈ ਦੀਆਂ ਮੰਨ ਲਓ ਬਾਈ ਪਾਲੀ ਵੀ ਆ। ਤੇ ਇਹਦਾ ਮੁੱਲ ਬਾਈ ਕੀ ਆ?
ਇਹਦਾ ਵੀ ਬਾਈ 75,000 ਰੁਪਏ।
ਹੋ ਜੂ ਮਾਨਤਾਨ ਥੋੜਾ ਘਣਾ?
ਮਾਨਤਾਨ ਹੋ ਜੂ। ਹਾਂਜੀ ਬਾਈ।
75,000 ਰੁਪਈਆ ਬਾਈ ਕਹਿੰਦਾ ਇਹਦਾ ਮੁੱਲ ਆ। ਬਾਕੀ ਆਏ ਗਏ ਦਾ ਮਾਨਤਾਨ ਬਾਈ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਥਣ ਲੇਵੇ ਦੀਆਂ ਸਾਫ ਆ ਬਾਈ, ਚਾਰੇ ਥਣ ਨਾ ਇੱਕੋ ਜਿਹਾ ਬਾਈ ਹਨਾ, ਕੋਈ ਇਹ ਨਹੀਂ ਹੈਗਾ ਵੀ ਵੱਡਾ ਜਾਂ ਛੋਟਾ ਗਾ।
ਹਾਂ ਹੂੰ।
ਤੇ ਅੱਗੇ ਬਾਈ ਲਾਸਟ ਤੇ 4 ਨੰਬਰ।
ਇਹ ਬਾਈ 7.75 ਮਹੀਨੇ ਦੀ ਗੱਭਣ ਆ, ਦੁੱਧ ਨਹੀਂ ਦਿੰਦੀ ਇਹ, ਦੁੱਧੋਂ ਹਟ ਗਈ।
ਠੀਕ ਆ, ਦੁੱਧੋਂ ਡਰਾਈ ਕਰੀ ਵੀ ਆ।
ਦੁੱਧੋਂ ਡਰਾਈ ਕੀਤੀ ਵੀ।
ਠੀਕ ਆ, ਕੀ ਰਿਕਾਰਡ ਸੀ ਵੀਰੇ ਤਾਜੀ ਦਾ?
ਇਹ ਤਾਜੀ ਦਾ ਸੀਗਾ ਬਾਈ 14-15 ਕਿਲੋ ਦੁੱਧ ਇਹਦੇ।
ਠੀਕ ਆ, ਊਂ ਠੰਡੀ ਸੀਲ ਆ?
ਹਾਂਜੀ। ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੰਦਾ ਬੈਠਾ ਰਹੇ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ।
ਹਾਂਜੀ।
ਬਾਕੀ ਸਿੰਗਾਂ ਦੀ ਜੇ ਗੱਲ ਕਰੀਏ, ਸਿੰਗ ਬਹੁਤ ਚੰਗਾ ਹਨਾ, ਨਾਲ ਹੀ ਮੋੜਿਆ ਵਗਾ।
ਹਾਂਜੀ ਬਾਈ।
ਤੇ ਸਿਰ 'ਚ ਬੱਲ ਜਾ ਬਾਈ ਕਿਸ ਹਿਸਾਬ ਦਾ?
ਬੱਲ ਮੱਥੇ, ਹਾਂਜੀ, ਮੱਥੇ ਫੁੱਲ ਆ ਇਹਦੇ।
ਠੀਕ ਆ, ਮੱਥੇ ਫੁੱਲ ਆ,
ਮਗਰਲੇ ਦੋ ਪੈਰ ਚਿੱਟੇ, ਪੂਛ ਵੀ ਥੋੜੀ ਵੱਧ।
ਮਤਲਬ ਕਿ ਥੋੜਾ ਨੀਲੀ ਰਾਵੀ ਚ ਅਟੈਚ ਆ ਹਨਾ ਥੋੜੀ ਜੀ।
ਨੀਲੀ ਰਾਵੀ ਚ ਆ ਜਾਂਦੀ। ਹਾਂਜੀ ਹਾਂਜੀ ਬਾਈ।
ਠੀਕ ਆ, ਖੋਲ ਦੋ ਇਹਨੂੰ ਬਾਈ, ਤੋਰ ਦੋ ਮਾੜੀ ਜੀ ਖੋਲ ਕੇ। ਤੇ ਮੇਨ ਗੱਲ ਹੁੰਦੀ ਆ ਬਾਈ ਥਣਾਂ ਦੀ, ਜੇ ਥਣਾਂ ਦੀ ਗੱਲ ਕਰੀਏ ਤਾਂ ਥਣ ਨਾ ਬਾਈ ਚਾਰਾਂ ਦੀ ਇੱਕੋ ਜਿਹਾ ਥਣ, ਇਹਦਾ ਵੀ ਬਹੁਤ ਚੰਗਾ ਲੱਗਾ, ਚੈੱਕ ਕਰ ਲਓ। ਤੇ ਹੁਣ ਇਹਦਾ ਬਾਈ ਕਿੰਨਾ ਟਾਈਮ ਬਾਕੀ ਹੈਗਾ?
ਇਹ ਤਾਂ ਬਾਈ 2.25 ਮਹੀਨੇ ਰਹਿ ਗਏ।
ਠੀਕ ਆ ਬਾਈ, 2.25 ਮਹੀਨੇ ਬਾਈ ਹਜੇ ਬਾਕੀ ਪਏ ਨੇ।
ਹਾਂਜੀ।
ਬਾਕੀ ਤੋਰਾ ਤਾਰਾ ਵੀ ਇੱਕ ਨੰਬਰ ਆ, ਥੋੜਾ ਡਰਦੀ ਆ ਕੈਮਰੇ ਤੋਂ, ਹੋਰ ਕੋਈ ਚੱਕਰ ਨਹੀਂ। ਸਾਊ ਸੀਲ ਬਾਈ ਕਹਿੰਦਾ ਸਾਰੀਆਂ ਫੁੱਲ ਨੇ। ਤੇ ਇਹਦਾ ਬਾਈ ਫਿਰ ਅੱਜ ਕੱਚੀ ਦਾ ਕੀ ਮੁੱਲ ਹੋਊ?
ਇਹਦਾ ਬਾਈ 80,000 ਰੁਪਇਆ ਮਾਨਤਾਨ ਹੋ ਜਾਊਗਾ।
ਹੋ ਜੂ ਥੋੜਾ ਘਣਾ ਮਾਨਤਾਨ ਆਏਗਾ ਇਹਦਾ?
ਹਾਂਜੀ ਬਾਈ।
ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜੂ ਬਾਈ, 80,000 ਰੁਪਿਆ ਮੁੱਲ ਆ। ਬਾਕੀ ਕੋਈ ਵੀਰ ਦਾ ਜੇ ਆਪਾਂ ਗੱਲ ਕਰੀਏ ਵਪਾਰ ਦਾ ਕੰਮ, ਪਿੱਠ ਪੁੜੇ ਦੀ ਬਾਈ ਚੌੜਾਈ ਚੈੱਕ ਕਰੋ, ਚੌੜੀ ਫੁੱਲ ਆ, ਲੰਮੀ ਲੰਮੀ ਫੁੱਲ ਆ, ਪਲੀ ਵੀ ਫੁੱਲ ਆ, ਸਹਿਣ ਗਾਲੀਆਂ ਆਈਆਂ ਚਾਰੇ ਐ, ਮੰਨ ਲਓ ਵੀ ਕਿਸੇ ਇਹ ਨਹੀਂ ਹੈਗਾ ਫਿੱਕੀਆਂ ਲੱਸੀਆਂ ਕਿ ਨਹੀਂ ਬਾਈ।
ਹਾਂਜੀ ਬਾਈ।
ਤੇ ਜੇ ਬਾਈ ਮੰਨ ਕੇ ਚੱਲੋ ਕੋਈ ਜੋੜਾ ਵੀਰ ਇਕੱਠਾ ਲੈਂਦਾ ਤਾਂ ਉਹ ਜਿਹਾ ਮਾਨਤਾਨ ਹੋ ਜੂ।
ਫਿਰ ਵੱਧ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ ਬਾਈ, ਜੇ ਵੀਰ ਕਹਿੰਦਾ ਕੋਈ ਬਾਈ ਜੋੜਾ ਇਕੱਠਾ ਲੈਂਦਾ ਤਾਂ ਆਪਾਂ ਉਹ ਜਿਹਾ ਮਾਨਤਾਨ ਕਰ ਦਿਆਂਗੇ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਚਾਰਾਂ ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।